ਤੇ ਦੋਸਤੋ, ਅਸੀਂ Mohali ਇਸ ਵਕਤ ਖੜੇ ਹਾਂ ਤੇ ਅਸੀਂ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਪਏ ਹਾਂ। ਅੱਜ ਅਸੀਂ ਸਾਰੇ, ਜ਼ਿਆਦਾਤਰ ਅਸੀਂ ਸਾਰੇ ਜਿੰਨੇ ਵੀ ਬੂਥ ਹੈਗੇ ਆ ਜ਼ੀਰਕਪੁਰ ਤੋਂ ਲੈ ਕੇ ਇੱਥੋਂ Mohali ਤੱਕ ਕਵਰ ਕਰ ਲਿੱਤੇ ਹੈ। ਤੇ ਹੁਣ ਅਸੀਂ ਆਏ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਬੂਥ ਤੇ ਜੀ, ਜਿੱਥੇ ਅਸੀਂ ਉਹਨਾਂ ਦੇ ਅਹੁਦੇਦਾਰਾਂ ਨਾਲ ਗੱਲ ਕਰਾਂਗੇ ਤੇ ਪੁੱਛਾਂਗੇ ਕਿ Mohali ਦਾ ਕੀ ਮਨ ਹੈ, ਕਿ ਇਸ ਵਾਰ Mohali ਤੋਂ ਸ਼੍ਰੋਮਣੀ ਅਕਾਲੀ ਦਲ ਸੀਟ ਕੱਢਦੇ ਹੈ ਕਿ ਨਹੀਂ ਕੱਢਦੇ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਨੂੰ ਜਨਤਾ ਦੇ, Mohali ਦੀ ਜਨਤਾ ਦੇ ਰੂਬਰੂ ਕਰਵਾਇਆ ਹੈ। ਤੁਹਾਡਾ ਜਿੱਥੋਂ ਤੱਕ ਤੁਹਾਡੇ ਸਵਾਲ ਦਾ ਜਵਾਬ ਹੈ, ਇਹ ਹੈ ਕਿ ਜਿਹੜਾ ਵੋਟਰਾਂ ਦਾ ਰੁਝਾਨ ਅੱਤ ਦੇ ਗਰਮੀ ਹੋਣ ਕਾਰਨ ਮੈਨੂੰ ਲੱਗਦਾ ਹੈ ਕੋਈ ਬਹੁਤਾ ਦਿਲਚਸਪੀ ਵੋਟਰ ਨੇ ਦਿਖਾਈ ਨਹੀਂ। ਜੇ ਸ਼ਾਮ ਤੱਕ ਦੇ ਦੇਖਿਆ ਜਾਵੇ, ਜਿਵੇਂ ਦਿਨ ਦੇ ਰੁਝਾਨ ਨੂੰ ਦੇ ਨਾਲ ਕੰਪੇਅਰ ਕਰਕੇ, ਸ਼ਾਮ ਨੂੰ 6 ਵਜੇ ਤੱਕ ਮੇਰਾ ਖਿਆਲ ਮੈਕਸੀਮਮ 50 ਪਲੱਸ ਜਿਹੜੀ ਵੋਟ ਪੋਲਿੰਗ ਹੋਣੀ ਹੈ।
ਹੁਣ ਤੱਕ ਵੈਸੇ ਕਿੰਨੇ ਪਰਸੈਂਟ ਹੋਈ ਹੈ ਜੀ?
ਇਸ ਵੇਲੇ 48 49% ਇਸ ਵੇਲੇ ਤੱਕ।
ਇਹ ਗਰਮੀ ਇੱਕ ਫੈਕਟਰ ਹੋ ਸਕਦਾ ਹੈ?
ਗਰਮੀ ਫੈਕਟਰ ਬਹੁਤ ਜ਼ਿਆਦਾ ਇਫੈਕਟ ਕਰ ਰਿਹਾ ਜੀ। ਵੋਟਰ ਨਿਕਲ ਨਹੀਂ ਰਿਹਾ, ਬਹੁਤ ਟਾਵਾਂ ਬਿਰਲਾ ਵੋਟਰ ਆ ਰਿਹਾ ਤੇ ਵੈਸੇ ਇਹ ਲੋਕਤੰਤਰ ਲਈ ਬਹੁਤ ਵੱਡਾ ਦੁਖਾਂਤ ਹੈ, ਕਿਉਂਕਿ ਮੈਕਸੀਮਮ ਵੋਟ ਪੋਲ ਹੋਣੀ ਚਾਹੀਦੀ ਹੈ, ਤਾਂ ਹੀ ਲੋਕਾਂ ਦਾ ਜਿਹੜਾ ਮਤਲਬ ਲੋਕਾਂ ਦਾ ਜਿਹੜੀ ਭਾਵਨਾ ਹੈਗੀ ਹੈ, ਲੋਕਾਂ ਦੀ ਦਿਲਚਸਪੀ ਹੈ, ਲੋਕਾਂ ਦੀ ਸੋਚ ਹੈ, ਉਹ ਤਦੇ ਲੋਕਾਂ ਦੇ ਮਤਲਬ ਸਾਹਮਣੇ ਆ ਸਕਦੀ ਹੈ ਜੇ ਉਹ ਭਾਰੀ ਗਿਣਤੀ ਦੇ ਵਿੱਚ ਜਿਹੜਾ ਮਤਦਾਨ ਕਰਨ ਤਾਂ।
ਤੇ ਜਿਹੜਾ ਯੂਥ ਵੋਟਰ ਹੈ, ਜਿਨ੍ਹਾਂ ਦੇ ਪਹਿਲੀ ਵਾਰ ਵੋਟ ਕਰਨਾ ਹੈ, ਇਸ ਵਾਰ ਕੀਤਾ ਹੈਗਾ ਹੈ, ਉਹ ਉਹਨਾਂ ਦੀ ਤਾਦਾਦ ਕਿੰਨੀ ਕੁ ਰਹੀ ਇਸ ਵਾਰ?
ਰਲਵਾਂ ਮਿਲਵਾਂ ਜਿਹਾ ਜਿਹੜਾ ਅਸਰ ਰਿਹਾ ਇਹਦੇ ਵਿੱਚ, ਬਜ਼ੁਰਗ ਔਰ ਮੱਧ ਵਰਗੀ ਜਿਹੜੇ ਉਮਰ ਦੇ ਬੰਦੇ ਸੀਗੇ ਔਰ ਨੌਜਵਾਨ, ਉਹਨਾਂ ਦਾ ਬਰਾਬਰ ਦਾ ਹੈਗਾ। ਲੇਡੀਜ਼ ਬਹੁਤ ਘੱਟ ਆਈਆਂ। ਲੇਡੀਜ਼ ਕੰਪੈਰੀਟਿਵਲੀ ਮੇਲ, ਉਹਨਾਂ ਦੀ ਜਿਹੜੀ ਸਟਰੈਂਥ ਹੈ ਘੱਟ ਹੈ। ਤੇ ਬਾਕੀ ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈ, ਅਕਾਲੀ ਦਲ ਪੂਰਾ ਮੁਕਾਬਲੇ ਦੇ ਵਿੱਚ ਹੈ ਜੀ। ਅਕਾਲੀ ਦਲ ਪੰਥਕ ਪਾਰਟੀ ਹੈ ਔਰ ਖੇਤਰੀ ਪਾਰਟੀ ਹੈ, ਰਿਲੀਜਨ ਪਾਰਟੀ ਹੈ। ਇਹ ਮਤਲਬ ਇਹਦੇ ਵਿੱਚ ਰੀਜਨ ਦੀ ਪਾਰਟੀ ਹੈ, ਰੀਜਨਲ ਪਾਰਟੀ ਹੈ। ਇਹ ਬਹੁਤ ਸਾਰੇ ਲੋਕ ਇਹਦੇ ਵਿੱਚ ਵਿਸ਼ਵਾਸ ਕਰਦੇ ਆ, ਕਿਉਂਕਿ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਰਜਵਾੜਾ ਸ਼ਾਹੀ ਨੇ ਔਰ ਜਿਹੜੀਆਂ ਧਾੜਵੀ ਨੇ, ਜਿਹੜੀਆਂ ਪੰਜਾਬ ਨੂੰ ਸਿਰਫ ਲੁੱਟਣ ਵਾਸਤੇ, ਪੰਜਾਬ, ਪੰਜਾਬੀ ਔਰ ਪੰਜਾਬੀਅਤ ਨੂੰ ਲੁੱਟਣ ਲਈ ਹੰਭਲਾ ਮਾਰ ਰਹੀਆਂ ਨੇ, ਉਹਨੂੰ ਰੋਕਣ ਦੇ ਲਈ ਸਿਰਫ ਤੇ ਸਿਰਫ ਜਿਹੜੀ ਲੋਕਾਂ ਦੀ ਆਸ ਹੈ ਉਹ ਸ਼੍ਰੋਮਣੀ ਅਕਾਲੀ ਦਲ ਵੱਲ।
ਤੇ ਸਰ, ਇਸ ਵਾਰ ਜਿਹੜੀ ਪੰਜਾਬ ਬਚਾਓ ਯਾਤਰਾ ਸੁਖਬੀਰ ਬਾਦਲ ਜੀ ਨੇ ਕੱਢੀ, ਉਹਦੇ ਚੋਂ ਮਜੀਠੀਆ ਜੀ ਦਾ ਚਿਹਰਾ ਗਾਇਬ ਸੀਗਾ। ਇਸ ਵਾਰ ਉਹ ਬਿਲਕੁਲ ਨਾਲ ਨਹੀਂ ਦਿਖੇ ਕਿਧਰੇ ਵੀ, ਬਹੁਤ ਘੱਟ, ਮਤਲਬ ਦਿਖੇ ਵੀ ਤੇ ਬਹੁਤ ਘੱਟ ਦਿਖੇ। ਉਹਦਾ ਕੀ ਕਾਰਨ ਰਿਹਾ?
ਨਹੀਂ, ਇਸ ਤਰ੍ਹਾਂ ਹੁੰਦਾ ਹੈ ਵੀ ਦੇਖੋ, ਹਰ ਲੀਡਰ ਦੀ ਜਿਹੜੀ ਆਪਣੀ ਆਪਣੀ ਕੰਸਟੀਚੁਐਂਸੀ 'ਚ ਜਾਂ ਆਪਣੇ ਆਪਣੇ ਏਰੀਏ 'ਚ ਜਾਂ ਬਹੁਤ ਸਾਰੇ ਉਹਨਾਂ ਦੇ ਨਿੱਜੀ ਕਾਰਨ ਹੋ ਸਕਦੇ ਆ, ਉਹਨਾਂ ਦੇ ਹੋਰ ਰੁਝੇਵੇਂ ਹੋ ਸਕਦੇ ਆ, ਹੋਰ ਪਾਸੇ ਅੰਗੇਜਮੈਂਟਸ ਹੋ ਸਕਦੀ, ਪਰ ਇਹਦਾ ਇਸ ਤਰ੍ਹਾਂ ਦਾ ਕੋਈ ਸਪੈਸ਼ਲ ਜਿਹੜਾ ਇਹਦਾ ਰੀਜ਼ਨ ਨਹੀਂ ਹੈਗਾ। ਬਟ ਇਹ ਜਿਹੜੀ ਪੰਜਾਬ ਬਚਾਓ ਯਾਤਰਾ ਕਰੀਬ 3,500 ਕਿਲੋਮੀਟਰ ਸੁਖਬੀਰ ਜੀ ਨੇ ਪੂਰੇ ਪੰਜਾਬ ਦੇ ਵਿੱਚ ਯਾਤਰਾ ਕੀਤੀ ਹੈ ਔਰ ਇਹਦੇ ਵਿੱਚ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ। ਉਹਦਾ ਇੱਕੋ ਇੱਕ ਮਕਸਦ ਸੀਗਾ ਕਿ ਲੋਕਾਂ ਦੀ ਆਵਾਜ਼ ਬੁਲੰਦ ਕਰਨੀ ਹੈ। ਜਿਹੜੀ ਸਰਕਾਰ, ਹਕੂਮਤ ਇਨਕਲਾਬੀ, ਅਖੌਤੀ ਇਨਕਲਾਬੀ ਹਕੂਮਤ ਹੈ, ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਜਿਹਨੇ ਵਿਸ਼ਵਾਸਘਾਤ ਕੀਤਾ ਹੈ, ਉਸ ਦੀ ਚੁੰਗਲ ਦੇ ਵਿੱਚੋਂ ਪੰਜਾਬੀਆਂ ਨੂੰ ਕੱਢਣ ਵਾਸਤੇ ਮੇਰਾ ਖਿਆਲ ਬਹੁਤ ਚੰਗਾ ਉਪਰਾਲਾ ਸੀਗਾ ਸੁਖਬੀਰ ਜੀ ਦਾ।
ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਬਾਅਦ ਇਹ ਸੁਖਬੀਰ ਬਾਦਲ ਜੀ ਦੇ ਇੰਡੀਪੈਂਡੈਂਟ ਪਹਿਲੇ ਇਲੈਕਸ਼ਨਸ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਵੈਲ ਮੈਨੇਜਡ ਨੇ ਕਿ ਹਾਲੀ ਕੁਝ ਕਮੀ ਪੇਸ਼ੀ ਰਹਿ ਗਈ ਹੈ ਇਹਦੇ 'ਚ?
ਦੇਖੋ, ਲੰਮਾ ਸਮਾਂ ਸੁਖਬੀਰ ਜੀ ਨੇ ਵੱਡੇ ਬਾਦਲ ਸਾਹਿਬ ਨਾਲ ਬਿਤਾਇਆ ਹੈਗਾ ਤੇ ਉਹਨਾਂ ਦਾ ਐਕਸਪੀਰੀਅੰਸ, ਉਹਨਾਂ ਨੂੰ ਬਹੁਤ ਐਕਸਪੀਰੀਅੰਸ ਔਰ ਬਹੁਤ ਤਜਰਬੇਕਾਰ ਨੇ ਤੇ ਐਸੀ ਕੋਈ ਗੱਲ ਨਹੀਂ ਹੈਗੀ। ਪਰ ਬੀਤੇ ਸਮੇਂ ਦੇ ਵਿੱਚ ਅਸੀਂ ਇਹ ਵੀ ਲੋਕਾਂ ਨੂੰ ਮਤਲਬ ਕਿਹਾ ਕਿ ਹੋ ਸਕਦਾ ਕਿ ਕਿਤੇ ਨਾ ਕਿਤੇ ਸਾਡੀ ਕਿਸੇ ਕੋਸ਼ਿਸ਼ ਦੇ ਵਿੱਚ ਜਾਂ ਸਾਡੀ ਕੋਈ ਊਣਤਾ ਹੀ ਰਹਿ ਸਕਦੀ ਹੈ, ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ ਅਸੀਂ ਇਸ ਗੱਲ ਲਈ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਗਿਲੇ ਮਾਖਤੇ ਜਿਹੜੇ ਹੈਗੇ ਆ, ਗੁੱਸੇ ਗਿਲੇ ਭੁਲਾ ਕੇ ਅਕਾਲੀ ਦਲ ਨੂੰ ਸਮਰਥਨ ਦਿਓ। ਇਹੀ ਪੰਜਾਬ ਦੀ, ਚਾਹੇ ਉਹ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਦੁਕਾਨਦਾਰ ਹੋਣ, ਮੁਲਾਜ਼ਮ ਹੋਣ, ਚਾਹੇ ਇੰਡਸਟਰੀਅਲਿਸਟ ਹੈ, ਸਾਰਿਆਂ ਦੀ ਜਿਹੜੀ ਇਹ ਤਰਜਮਾਨੀ ਕਰਨ ਦੀ ਜਿਹੜੀ ਇਹ ਸਮਰੱਥਾ ਰੱਖਦੀ ਹੈ ਸ਼੍ਰੋਮਣੀ ਅਕਾਲੀ ਦਲ।
ਤੇ ਦੋਸਤੋ, ਅਸੀਂ Mohali ਜਿੱਥੇ ਖੜੇ ਸੀਗੇ, ਇਹ ਇੱਥੇ ਪ੍ਰੋਫੈਸਰ ਚੰਦੂ ਮਾਜਰਾ ਜੀ ਖੜੇ ਹੋਏ ਨੇ, ਕੰਟੈਸਟ ਕਰਦੇ ਪਏ ਨੇ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਬੂਥ ਤੇ ਖੜੇ ਸੀਗੇ। ਤੇ ਉਹੀ ਗੱਲ ਆ ਜਾਂਦੀ ਹੈ ਕਿ ਹਰ ਬੂਥ ਤੇ ਹਰ ਉਮੀਦਵਾਰ ਤੇ ਹਰ ਸਪੋਰਟਰ ਦਾ ਇੱਕ ਆਪਣੀ ਭਾਵਨਾਵਾਂ ਹੁੰਦੀਆਂ, ਪੁਆਇੰਟ ਆਫ View ਹੁੰਦਾ ਹੈ। ਤੇ ਦੇਖਣ ਯੋਗ ਗੱਲ ਇਹ ਹੋਏਗੀ ਕਿ 4 ਤਰੀਕ ਨੂੰ ਕਿਹਦੇ ਬਟਨ ਕਿੰਨੇ ਦੱਬੇ ਜਾਂਦੇ ਨੇ ਤੇ ਕੌਣ ਕਿੰਨੀਆਂ ਵੋਟਾਂ ਤੋਂ ਵਿਜਈ ਹੁੰਦਾ ਹੈ। ਧੰਨਵਾਦ ਜੀ। ਤੇ ਦੋਸਤੋ, ਹੁਣ ਅਸੀਂ ਆ ਗਏ ਹਾਂ ਜੀ ਬੀਜੇਪੀ ਦੇ ਕੈਂਪ ਵਿੱਚ ਤੇ ਇੱਥੇ ਵੀ ਗੱਲ ਕਰਾਂਗੇ ਤੇ ਇਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਕਿ Mohali 'ਚ ਬੀਜੇਪੀ ਦੀ ਕੀ ਸਿਚੁਏਸ਼ਨ ਹੈ ਜੀ। ਨਮਸਕਾਰ ਜੀ।
ਨਮਸਕਾਰ।
ਮੈਮ, ਕੀ ਲੱਗਦਾ ਬੀਜੇਪੀ ਦੇ ਕੀ Mohali 'ਚ ਕੀ ਸੈਂਟੀਮੈਂਟਸ ਨੇ ਲੋਕਾਂ ਦੇ?
Mohali ਵਿੱਚ ਬੀਜੇਪੀ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਜਾਊਗੀ। ਲੋਕ ਬਹੁਤ ਖੁੱਲਮ ਖੁੱਲਾ ਤੇ ਬੜੇ ਪਿਆਰ ਨਾਲ ਵੋਟ ਪਾ ਰਹੇ ਹੈ। ਬੜਾ ਉਹਨਾਂ ਦਾ ਪਿਆਰ ਜੁੜਿਆ ਹੋਇਆ ਤੇ ਉਹ ਕਹਿ ਰਹੇ ਹੈ ਮੋਦੀ ਜੀ ਨੇ ਪੂਰੇ ਦੇਸ਼ ਦੇ ਲਈ ਵਿਕਾਸ ਕੀਤਾ, ਹੁਣ ਪੰਜਾਬ ਨੂੰ ਉਸੇ ਲਾਈਨ ਤੇ ਲੈ ਕੇ ਆਉਣਾ ਹੈ।
ਮੈਮ, ਅੱਜ ਦਾ ਜਿਹੜਾ ਦਿਨ ਹੈਗਾ 1 ਜੂਨ, ਇਹ ਇੱਕ ਇਤਿਹਾਸਿਕ ਦਿਨ ਵੀ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਮਤਲਬ ਤੁਹਾਨੂੰ ਪਤਾ ਹੀ ਹੈ ਕਿ ਆਪਰੇਸ਼ਨ ਬਲੂ ਸਟਾਰ ਕੀਤਾ ਗਿਆ ਸੀਗਾ। ਤੇ ਕੀ ਇਹ ਜਾਣ ਕੇ ਸੈਂਟੀਮੈਂਟਸ ਵਾਸਤੇ ਇਹ ਜੂਨ ਡੇਟ ਰੱਖੀ ਗਈ VOTING ਵਾਸਤੇ?
ਨਹੀਂ, ਸਾਡਾ ਇਹ ਬਿਲਕੁਲ ਮੰਨਣਾ ਨਹੀਂ ਹੈ। ਮਤਦਾਨ 7 ਫੇਜ਼ਸ ਦੇ ਵਿੱਚ ਹੋ ਰਿਹਾ ਹੈ। ਅੱਜ ਕੱਲ੍ਹ ਪੰਜਾਬ ਵਿੱਚ VOTING ਨਹੀਂ ਹੈ ਨਾ, ਹਿਮਾਚਲ ਵਿੱਚ ਵੀ ਹੈ, ਚੰਡੀਗੜ੍ਹ ਵਿੱਚ ਵੀ ਹੈ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ।
ਨਹੀਂ, ਕਿਉਂਕਿ ਅੱਜ ਦੀ ਜਿਹੜੀ ਡੇਟ ਸੀਗੀ, ਇਹ ਸਪੈਸੀਫਿਕ ਇੱਕ ਡੇਟ ਮੰਨੀ ਗਈ ਹੈ ਜਿੱਥੇ ਕਿ ਪੰਜਾਬੀਆਂ ਦੇ ਸੈਂਟੀਮੈਂਟਸ ਜਿਹੜੇ ਨੇ ਉਹ ਥੋੜੇ ਹਰਟ ਹੁੰਦੇ ਨੇ ਤੇ ਇਹ ਫਿਰ
ਜੀ। ਬਟ ਭਾਜਪਾ ਨੇ ਕਦੀ ਵੀ ਕਿਸੇ ਦੇ ਸੈਂਟੀਮੈਂਟਸ ਨੂੰ ਹਰਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਭਾਜਪਾ ਸਾਰੇ ਧਰਮਾਂ ਨੂੰ, ਸਮੁਦਾਇਆਂ ਨੂੰ, ਸਾਰੇ ਜੈਂਡਰਸ ਨੂੰ ਨਾਲ ਲੈ ਕੇ ਚੱਲਦੀ ਹੈ। ਇਹ ਬਾਈ ਚਾਂਸ ਇੱਕ ਕੋਰਿਲੇਟ ਹੋ ਰਹੀ ਹੈ ਚੀਜ਼, ਤਾਂ ਭਾਜਪਾ ਕਾਰਜਕਰਤਾ ਹੋਣ ਦੇ ਨਾਤੇ ਮੈਂ ਇਸ ਚੀਜ਼ 'ਚ ਵਿਸ਼ਵਾਸ ਨਹੀਂ ਕਰਦੀ।
ਯੋਗੀ ਜੀ ਪਿਛਲੇ ਦਿਨੀ ਚੰਡੀਗੜ੍ਹ ਆਏ ਸੀਗੇ, ਉਹ ਕਹਿ ਕੇ ਗਏ ਕਿ ਮੈਨੂੰ ਲੱਗਦਾ ਹੈ ਕਿ ਪੰਜਾਬ ਵਿੱਚ ਵੀ ਮੈਨੂੰ ਆਪਣੇ ਯੂਪੀ ਦੇ ਬੁਲਡੋਜ਼ਰ ਭੇਜਣੇ ਪੈਣਗੇ। ਇਹ ਕੀ ਸਟੇਟਮੈਂਟ, ਤੁਸੀਂ ਸਹਿਮਤ ਹੋ ਇਸ ਗੱਲ ਨਾਲ?
ਮੈਂ ਭਾਜਪਾ ਦੀ ਮਹਿਲਾ ਮੋਰਚਾ ਦੀ ਜ਼ਿਲ੍ਹਾ ਅਧਿਅਕਸ਼ ਹਾਂ। ਯੋਗੀ ਜੀ ਜਦੋਂ ਆਏ ਤਾਂ ਲੋਕਾਂ ਵਿੱਚ ਜੋ ਜੋਸ਼ ਸੀ, ਜੋ ਐਕਸਾਈਟਮੈਂਟ ਸੀ, ਉਹਨੂੰ ਦੇਖ ਕੇ ਪਤਾ ਲੱਗਿਆ ਕਿ ਪੰਜਾਬ ਵਿੱਚ ਵਾਕਈ ਬੁਲਡੋਜ਼ਰਸ ਦੀ ਜ਼ਰੂਰਤ ਹੈ। ਪੰਜਾਬ ਵਿੱਚ ਸੈਂਡ ਮਾਫੀਆ, ਰੇਤ ਮਾਫੀਆ, ਪੰਜਾਬ ਜਾਣਿਆ ਜਾਂਦਾ ਡਰੱਗਸ ਲਈ, ਬੇਰੋਜ਼ਗਾਰੀ ਲਈ, ਕੋਈ ਨਵੀਂ ਇੰਡਸਟਰੀ ਨਹੀਂ ਆਈ। ਪੰਜਾਬ ਵਿੱਚ ਵਾਕਈ ਬੁਲਡੋਜ਼ਰ ਦੀ ਲੋੜ ਹੈ ਤੇ ਪੰਜਾਬ ਵਿੱਚ ਭਾਜਪਾ ਦੀ ਜ਼ਰੂਰਤ।
ਕੀ ਪੰਜਾਬ ਵਿੱਚ ਯੋਗੀ ਮਾਡਲ ਜਿਹੜਾ ਹੈਗਾ ਉਹ ਇੱਥੇ ਕਾਮਯਾਬ ਰਹੇਗਾ? ਜੋ ਉਹਨਾਂ ਦੇ ਆਪਣੇ ਉੱਥੇ ਦੇ ਆਈਡੀਆਜ਼ ਨੇ, ਕੀ ਉਹ ਪੰਜਾਬ ਵਿੱਚ, ਕੀ ਪੰਜਾਬੀ ਐਕਸੈਪਟ ਕਰਨਗੇ ਉਸ ਚੀਜ਼ ਨੂੰ?
ਪੰਜਾਬੀ ਮੰਗ ਰਹੇ ਹੈ ਜੀ। ਸਿੱਧੂ ਮੂਸੇਵਾਲੇ ਦੇ ਫਾਦਰ ਨੇ ਕੀ ਕਿਹਾ ਸੀ? ਜੇ ਪੰਜਾਬ ਵਿੱਚ ਯੋਗੀ ਜੀ ਹੁੰਦੇ ਤਾਂ ਮੇਰਾ ਮੁੰਡਾ ਅੱਜ ਜ਼ਿੰਦਾ ਹੁੰਦਾ। ਸਾਰਾ ਪੰਜਾਬ ਦੀ ਮੰਗ ਹੈ, ਉਹੀ ਮਾਡਲ ਇੱਥੇ ਚਾਹੀਦਾ ਹੈ।
ਕਿੰਨੀਆਂ ਸੀਟਾਂ?
ਰੱਬ, ਅਸੀਂ ਤਾਂ ਕਹਿੰਦੇ 13 ਦੇ 13 ਆ ਜਾਣ, ਬਟ ਬਹੁਤ ਵਧੀਆ ਆਣਗੀਆਂ।
400 ਪਾਰ ਤੇ ਕੀ ਕਹਿਣਾ ਜੀ?
100 ਪਾਰ, ਅਬ ਕੀ ਬਾਰ 400 ਪਾਰ, 100%।
ਇਹ ਜੀ Mohali ਤੋਂ ਬੀਜੇਪੀ ਦੇ ਬੂਥ ਤੇ ਅਸੀਂ ਖੜੇ ਸੀਗੇ। ਇੱਥੇ ਵੀ ਐਨਰਜੀ ਫੁੱਲ ਹੈਗੀ ਹੈ, ਚਾਹੇ ਟੈਂਪਰੇਚਰ ਜਿੰਨਾ ਮਰਜ਼ੀ ਵਧਿਆ ਰਿਹਾ, ਪਰ ਇਹਨਾਂ ਦੇ ਹੌਸਲੇ ਜਿਹੜੇ ਹੈ ਉਹ ਹੱਲੇ ਵੀ ਬੁਲੰਦ ਨੇ। ਤੇ ਕੁਛ ਹੀ ਸਮਾਂ ਰਹਿ ਗਿਆ ਹੁਣ VOTING close ਹੋਣ ਵਾਸਤੇ। 6 ਵਜੇ ਦਾ ਟਾਈਮ ਹੈਗਾ ਲਾਸਟ ਟਾਈਮ, ਜੋ ਉਸ ਤੋਂ ਪਹਿਲੇ ਅੰਦਰ ਐਂਟਰ ਕਰ ਗਏ ਤੇ ਕਰ ਗਏ। ਪਰ ਇੱਕ ਗੱਲ ਬੜੀ ਸੋਚਣ ਦੀ ਗੱਲ ਹੈ ਜੀ, ਜਿਹੜੇ ਵੋਟ ਕਰਨ ਨਹੀਂ ਆ ਰਹੇ ਉਹ ਇਹ ਚਿਹਰਿਆਂ ਵੱਲ ਜ਼ਰੂਰ ਦੇਖਣ ਜਿਹੜੇ ਸਵੇਰ ਤੋਂ ਗਰਮੀ 'ਚ ਬੈਠੇ ਨੇ, ਉਹਨਾਂ ਵਾਸਤੇ ਬੈਠੇ ਨੇ ਕਿ ਤੁਸੀਂ ਕਿਸੇ ਵੀ ਪਾਰਟੀ ਨੂੰ ਵੋਟ ਪਾਓ, ਉਹ ਮੈਟਰ ਨਹੀਂ ਕਰਦਾ, ਪਰ ਵੋਟ ਪਾਉਣ ਜ਼ਰੂਰ ਨਿਕਲੋ, ਕਿਉਂਕਿ ਹਰ ਇੱਕ ਬੰਦਾ ਆਪਣੇ ਘਰੋਂ ਆਪਣੇ ਬੀਵੀ ਬੱਚੇ ਤੇ ਆਪਣਾ ਖਾਣਾ ਪੀਣਾ ਬਿਲਕੁਲ ਸਾਰਾ ਕੁਝ ਛੱਡ ਕੇ ਤੁਹਾਡੇ ਲਈ ਇੱਥੇ ਬੈਠੇ ਨੇ, ਤੇ ਵੋਟ ਕਰਨ ਜ਼ਰੂਰ ਨਿਕਲੋ ਜੀ। ਧੰਨਵਾਦ।
ਜੀ ਅਸੀਂ।